ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਇੱਧਰ ਸਾਡੇ ਵਾਲੇ ਡਰਾਈਵਰ ਨੇ ਖੋਹ ਲਿਆ ਟਰੈਕਟਰ ਤੇ ਤੁਸੀਂ ਦੇਖਿਓ ਹੁਣ। ਤੇ ਡਰਾਈਵਰ ਸਾਡਾ ਨੱਚੀ ਜਾਂਦਾ ਗਾ ਟਰੈਕਟਰ ਖੋਹ ਕੇ ਵੀ। ਆ ਹੁਣ ਕਹੀ ਲੈ ਕੇ ਜਾਈ ਜਾਂਦੇ ਹੈਗੇ, ਨਾਲ ਆਪਣਾ ਪ੍ਰਧਾਨ ਸਾਹਿਬ ਨੇ, ਤੇ ਉੱਥੇ ਜਾ ਕੇ ਮਿਲਦੇ। ਉਹ ਦੇਖੋ। ਤੇ ਇੱਧਰ ਇਹਨੇ ਵੀ ਸਿੱਟਤਾ ਸੀ, ਇੱਧਰਲੇ ਡਰਾਈਵਰ ਨੇ ਵੀ ਸਿੱਟਤਾ ਸੀ। ਉਹ ਦੇਖ ਲਓ, ਵੱਟਾ ਪਾਉਣ ਆਏ ਸੀਗੇ ਜੀ, ਟਰੈਕਟਰ ਹੀ ਖੋਹ ਲਿਆ। ਵੀ ਤੂੰ ਕੱਢ ਦੇ ਗੱਲ, ਲੱਗ ਜੂ ਪਤਾ ਲੈ ਤੇਰਾ।
100% ਮਾਣ ਹੈਗਾ।
ਭੱਜ ਲੈ ਹੁਣ ਸਾਡਾ ਦੂਜਾ ਡਰਾਈਵਰ ਬੈਠੂ ਤੇ ਕਹਿੰਦਾ ਇਹ ਤੋਂ ਨਹੀਂ ਗੱਲ ਬਣਦੀ, ਕਹਿੰਦਾ ਮੈਂ ਲਾਉਂ ਸਾਰਾ। ਉਹ ਦੇਖ ਲਓ, ਕੋਈ ਚੱਕਰ ਹੀ ਨਹੀਂ। ਮੈਂ ਨਾ ਟਰੈਕਟਰ ਤੋਂ ਟਰੈਕਟਰ ਕੱਢਾਂਗਾ। ਟਰੈਕਟਰ ਤਾਂ ਜਮਾਂ ਥੱਲੇ ਲਾਇਆ ਪਿਆ। ਐਵੇਂ ਤਾਂ ਦਾਲ ਨਹੀਂ ਥੱਲੇ ਲੱਗਦੀ ਨਾ ਟਰੈਕਟਰ ਲਾਦਾ ਉਹਨੇ। ਆਹ ਦੇਖ ਲਓ ਭਰਾਵਾ। ਆਹ ਦੇਖ ਲਓ ਭਰਾ। ਬਹਿ ਗਿਆ ਡਰਾਈਵਰ ਸਾਡਾ। ਦਿਮਾਗ ਲਾਈ ਜਾਂਦਾ ਗਾ ਡਰਾਈਵਰ ਵੀ ਕਿਵੇਂ ਨਿਕਲੂ ਟਰੈਕਟਰ। ਦੇਖ ਲਓ ਤੁਸੀਂ। ਮੈਂ ਤਾਂ ਕਹੀ ਧਰਦਾ, ਮੈਂ ਕਿਹਾ ਭਰ ਚੱਕਿਆ। ਇਹ ਇੱਧਰ ਦੇਖੋ, ਇਹ ਦੇਖੋ, ਇਹ ਦੇਖੋ।
ਉੱਤੇ ਬੈਠ ਮਾੜਾ, ਉੱਤੇ ਬੈਠ।
ਇਹ ਆਹ ਦੇਖੋ।
ਉੱਤੇ ਬੈਠ। ਮਾੜੀ ਮੋੜ ਚੱਕੀ ਨਾਲ ਜੇ ਨਿਕਲਦਾ।
ਪ੍ਰਧਾਨ ਸਾਡਾ ਦਿਮਾਗ ਲਾਈ ਜਾਂਦਾ ਪੂਰਾ। ਦੇਖਦੇ ਆ, ਕਹਿੰਦਾ ਤਾਂ ਹੈਗਾ, ਕਹਿੰਦਾ ਮੈਂ ਕੱਢ ਦੂੰ ਮੇਰਾ ਟਰੈਕਟਰ ਤਾਂ। ਜਮਾਂ ਹੀ ਬਹਿ ਜੂਗਾ। ਲੱਗ ਜੂ ਪਤਾ ਵੈਲੀਆਂ ਦੇ ਜ਼ੋਰ ਦਾ। ਸਟਾਰਟ ਕਰਦੇ ਆ।
ਉਹ ਮੇਰੇ ਨਾਲ ਯਾਦ ਆ ਤੇ ਬਸ।
ਖੁੱਲਦਾ ਵੀ ਨਹੀਂ।
ਹੋਊਗਾ ਕਰਦਾ ਗਿਆ।
ਓਏ ਉਹ ਕੱਢ ਤੋਂ ਮੈਂ ਆਇਆ ਯਾਰ, ਇਹ ਤਾਂ ਆਪੇ ਲੈ
ਲਾਈਕ ਵਾਲੇ ਨਿਕਲਣੇ, ਜੈਕ ਵਾਲੇ ਨਿਕਲਣੇ।
ਨਿਕਲ ਜਾਣਗੇ। ਹੁਣ ਚੱਕ ਲਾਂਗੇ ਫਿਰ।
ਚੱਕ ਲਾਂਗੇ ਯਾਰ।
ਆ ਮੇਰੇ ਨਾਲ ਮੂੰਹ ਤੇ ਮਾਰੀ।
ਕੰਮ ਤਾਂ ਮਾੜਾ ਹੀ ਖੜਾ।
ਕੱਸ ਕੇ ਦੇਖ ਲੈਂਦੇ ਆ ਓਏ।
ਕੱਸ ਕੀ ਅੱਗੇ ਆਊ ਪ੍ਰਧਾਨ।
ਪੈਸੇ ਨਹੀਂ ਗਿਆ, ਮੈਂ ਦੇਖਿਆ ਸੀ। ਲੈ ਕਰਦੇ ਨਾ ਵੀ ਗੱਲ ਹੋ ਗਈ ਫਿਰ ਜਿੰਦਰਾ ਪਕੜਾ।
ਲੈ ਵੀ ਡੰਡਾ ਤਾਂ ਜ਼ੋਰ ਜ਼ੋਰ ਲਾ ਕੇ ਕੱਢਤਾ। ਹੁਣ ਦੇਖਦਾ ਤੁਰੂ ਕਿ ਨਾ, ਪ੍ਰਧਾਨ ਦਾ ਦਿਮਾਗ ਕੰਮ ਕਰਦਾ ਕਿ ਨਾ।
ਪਹਿਲਾਂ ਬੈਕ ਕਰਕੇ ਦੇਖਦਾ, ਬੈਕ ਕਰਕੇ।
ਜੇ ਪ੍ਰਧਾਨ ਦਿਮਾਗ ਨਾ ਕੰਮ ਕੀਤਾ ਨਾ, ਗੱਲ ਕੁਛ ਨਹੀਂ। ਕਹਿ ਕੇ ਤਾਂ ਐ ਲਿਆ ਸੀ, ਕਹਿੰਦਾ ਮੈਂ ਹੀ ਕੱਢ ਦੂੰ।
ਅਰੇ ਅਰੇ ਰੋਕ ਰੋਕ,
ਲੈਂਕਾਂ ਵੀ ਕੱਢੀ ਹੋਵੇ।
ਦੇਖੀ ਤੋੜ ਕੇ, ਦੇਖੀ ਤੋੜ ਕੇ। ਚੱਲ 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 ਚੱਲ, ਲਿਫਟ ਕਰ ਲੈ, ਚੱਲ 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 ਚੱਲ।
ਆ ਇੱਥੇ ਕਿਆ ਬਾਤ ਹੈ, ਕਿਆ ਓਏ। ਇਹ ਦਿਮਾਗ ਹੋਵੇ ਬੰਦਾ ਬਹੁਤ ਕੁਝ ਕਰ ਸਕਦਾ।
ਲੈ ਲੈ ਲੈ।
ਇਹ ਦਿਮਾਗ ਦੇ ਸਿਰ ਤੇ ਹੀ ਕਰਦਾ ਟਰੈਕਟਰ।
ਪੈਨ ਓਏ,
ਐ ਫਿਰ ਮਾਣ ਸਾਨੂੰ ਪ੍ਰਧਾਨ ਤੇ ਸਾਡਾ, ਇਹੀ ਤਾਂ ਬੰਦਾ ਸਾਡਾ ਇੱਕ ਜਿਹਦੇ ਸਾਨੂੰ ਮਾਣ ਕਰਦੇ ਆ।
ਪੈਨ ਬਣਾ ਦੇ।
ਆਹ ਦੇਖੋ, ਦਿਮਾਗ ਨਾਲ ਹੀ ਟਰੈਕਟਰ ਕੱਢਤਾ ਪਤੰਦਰ ਨੇ। ਧੰਨਵਾਦ ਬਹੁਤ ਬਹੁਤ। ਉਮੀਦ ਕਰਦੇ ਆ ਪਸੰਦ ਆਇਆ ਹੋਊਗਾ, ਸਪੋਰਟ ਕਰ ਦਿਓ ਵੀਰੇ।